ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਘੈਂਟ ਹੋਵੋਗੇ। ਸਵਾਗਤ ਹੈ ਤੁਹਾਡਾ ਇੱਕ ਨਵੇਂ ਵਲੌਗ ਵਿੱਚ। ਅੱਜ ਹੈਗਾ ਜੀ ਦਿਨ ਐਤਵਾਰ ਤੇ ਅੱਜ ਹੈਗਾ ਆਪਣਾ ਜੀ ਲੈਦਰ ਦਾ ਮੈਚ ਤੇ ਟਾਈਮ ਹੋ ਗਿਆ ਜੀ ਸਵੇਰ ਦੇ 5:30 ਤੇ ਮੈਚ ਸਟਾਰਟ ਹੋ ਜਾਂਦਾ ਆਪਣਾ 6, 6:30 ਵਜੇ। ਤੇ ਬਾਕੀ ਆਪਾਂ ਮਿਲਾਉਂਦੇ ਹਾਂ ਤੁਹਾਨੂੰ ਆਪਣੇ ਸੱਜਣ ਮਿੱਤਰ ਨਾਲ। ਤੇ ਇੱਕ ਤਾਂ ਆਪਣਾ ਆ ਗਿਆ ਹੋਇਆ, ਆ ਦੇਖੋ। ਹੋਰ ਕੀ ਹਾਲ ਚਾਲ ਨੇ?
ਤੁਸੀਂ ਸੁਣਾਓ, ਠੀਕ ਹੋ ਨਾ?
ਵਧੀਆ ਵਧੀਆ। ਲੋ ਜੀ, ਇੱਕ ਬੰਦਾ ਆ ਗਿਆ ਹੋਇਆ, ਇੱਕ ਅਜੇ ਇੱਧਰੋਂ ਆਣਾ ਤੇ ਬਾਕੀ ਇਹ ਸੱਜਣ ਮਿੱਤਰ ਤੁਹਾਨੂੰ ਆਪਾਂ ਮਿਲਾਉਂਦੇ ਹਾਂ ਬਾਅਦ ਵਿੱਚ। ਜੀ ਕਹਿੰਦੇ ਇੱਧਰੋਂ ਮਨਿੰਦਰ ਭਾਜੀ ਵੀ ਆ ਗਏ ਹੋਏ ਨੇ। ਹੋਰ ਮਨਿੰਦਰ ਭਾਜੀ, ਕੀ ਹਾਲ ਨੇ? ਹੋਰ ਮੈਂਡੀ ਭਾਜੀ?
ਬਹੁਤ ਵਧੀਆ, ਬਹੁਤ ਵਧੀਆ।
ਅੱਜ ਫਿਰ ਖਿੱਚਣਾ ਕੰਮ।
ਚੜ੍ਹਦੀ ਕਲਾ, ਬਹੁਤ ਬਹੁਤ ਵਧੀਆ ਸੀ। ਹਿਮਾਚਲ ਵਾਲਾ ਜਿਹੜਾ ਤੂੰ ਬਣਾਇਆ।
ਧੰਨਵਾਦ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਅੱਜ ਆਪਾਂ ਖਿੱਚਣਾ ਕੰਮ ਪੂਰਾ।
ਪੂਰਾ ਪੂਰਾ ਪੂਰਾ।
ਚਲੋ ਫਿਰ ਮਿਲਦੇ ਆ ਜੀ ਤੁਹਾਨੂੰ ਆਪਾਂ ਗਰਾਊਂਡ 'ਚ, ਠੀਕ ਹੈ ਜੀ। ਲੋ ਜੀ, ਕਹਿੰਦੇ ਆਪਾਂ ਪਹੁੰਚ ਗਏ ਆਪਣੀ ਲੋਕੇਸ਼ਨ ਤੇ, ਤੇ ਹਜੇ ਦੂਜੀ ਟੀਮ ਦੇ ਬੰਦੇ ਹਜੇ ਆਉਣੇ ਆ। ਤੇ ਆਪਾਂ ਸਾਡਾ ਮੈਚ ਹੈਗਾ ਜੀ ਅੱਜ ਮੈਟ ਤੇ, ਤੇ ਆਪਾਂ ਉਹਨਾਂ ਨੂੰ ਫੋਨ ਲਾਇਆ ਸੀਗਾ ਮੈਟ ਮੂਟ ਲਾ ਲਓ, ਤੇ ਉਹਨਾਂ ਦਾ ਉਹ ਕਹਿੰਦੇ ਕਿ ਮੈਟ ਤੇ ਤਾਂ ਸੱਪ ਬੈਠਾ ਹੋਇਆ, ਤੇ ਤੁਹਾਨੂੰ ਦਿਖਾਉਂਦੇ ਆ ਜੀ ਸੱਪ।
ਉਹ ਜੱਸਲ,
ਹਾਂਜੀ।
ਮੈਨੂੰ ਨਹੀਂ ਲੱਗਦਾ ਕਿ ਅੱਜ ਮੈਟ ਨਿਕਲ ਪਾਊਗਾ।
ਅੱਛਾ, ਠੀਕ ਹੋ?
ਇੱਕ ਹੋਰ ਕੰਮ ਹੋ ਸਕਦਾ।
ਕਿੱਥੇ ਆ?
ਆ ਜਾ।
ਮੈਂ ਤਾਂ ਵਲੌਗ ਬਣਾਉਣਾ ਪਿਆ।
ਅੰਦਰ ਵੜ ਜਾ।
ਹੈਂ?
ਇੱਥੇ ਵਿਖਾ ਦੇਣਾ ਤੈਨੂੰ, ਲਾਈਵ ਵਿਖਾ ਦੇਣਾ ਹੋਵੇਗਾ।
ਬਾਹਰੋਂ ਹੀ ਦਿਖਾਵਾਂਗੇ।
ਬੈਠਾ ਹੀ ਚੰਗਾ ਆ ਵੀ, ਚੰਗਾ ਤਗੜਾ ਸਾਲਾ
ਨਹੀਂ, ਇਹਨੇ ਬਾਬਾ ਜੀ ਬਖਸ਼ੋ।
ਸਾਹਮਣੇ ਬੈਠਾ।
ਉਹ ਦੇਖੋ ਬਾਬਾ ਜੀ।
ਓਹੋ,
ਮੈਂ ਜ਼ਿਆਦਾ ਨਾ ਜਾਇਆ ਜੀ। ਦੋ ਮੈਟ ਪਏ ਇੱਥੇ।
ਮਿੰਟਾਂ ਦੀ ਗੱਲ ਆ।
ਓਏ ਰੌਣਕ, ਤਾਲਾ ਲਗਾ ਦੇ ਫਿਰ, ਆ ਜਾਓ।
ਆਪੇ ਨਿਕਲ ਜਾਣਾ।
ਉਹ ਹਾਂ, ਹੁਣ ਇੱਕ ਕੰਮ ਹੋਰ ਕਰਨਾ ਪੈਣਾ ਭੈਣ ਚੋ, ਦਵਾਈ ਘਰੇ ਪਈ ਏ।
ਉਹਨੂੰ ਫੋਨ ਮਾਰ ਦਿੰਦਾ ਮੈਂ ਅਰਜਨ ਨੂੰ। ਉਹ ਬਾਬਾ ਜੀ ਇੱਥੇ ਸੱਪ ਬੈਠਾ ਥੋੜਾ ਜਿਹਾ ਦੇਖ ਕੇ।
ਕਿਸੇ ਨੇ ਆਣਾ ਤਾਂ ਨਹੀਂ। ਇਹ ਤਾਂ ਭੈਣ ਚੋ ਹੁਣੇ ਫੂ ਫੂ ਕਰਦਾ ਜਾਣਾ।
ਆਵਾਜ਼ ਹੀ ਬੜੀ ਕਰਦਾ ਪਿਆ।
ਉਹਨੂੰ ਹਿੰਟ ਦੇ ਦਿੰਨੇ ਆ।
ਉਹ ਹੋਇਆ ਹੋਇਆ ਵਾ।
ਉਹ ਰਾਜੇ ਲੈ ਕੇ ਆਏ ਤੇ ਸੱਪ ਆ ਗਿਆ।
ਆਪਣੇ ਯੋਗੀਆਂ ਨੂੰ ਬੁਲਾ ਲਓ। ਕੀ ਜਾਣਦੇ ਇਹਨਾਂ ਨੂੰ
ਮੈਟ ਤਾਂ ਆਪਾਂ ਕੱਢ ਲਿਆ ਬਾਹਰ ਤੇ ਬਾਬਾ ਜੀ ਅੰਦਰ, ਬਾਬਾ ਜੀ ਅਜੇ ਅੰਦਰ ਹੀ ਬੈਠੇ ਹੋਏ ਆ।
ਖੋਲੋ ਯਾਰ। ਬਾਬਾ ਜੀ ਉੱਥੇ ਬੈਠੇ ਆ।
ਦੇਖੋ, ਤੁਹਾਨੂੰ ਫਿਰ ਤੋਂ ਦਿਖਾਣਾ ਮੈਂ।
ਇੱਕ ਮੈਟ ਅੰਦਰ ਆ।
ਇੱਧਰ ਆ ਜਾਓ, ਇੱਧਰ।
ਉਹ ਦੇਖੋ ਜੀ, ਸਾਹਮਣੇ ਬੈਠੇ। ਚਲੋ ਜੀ, ਆਹ ਦੂਜੀ ਟੀਮ ਦਾ ਮੈਟ ਪਿਆ ਇੱਥੇ। ਚਲੋ ਆਪਣਾ ਤਾਂ ਚਲੋ ਮੈਟ ਨਿਕਲ ਗਿਆ ਬਾਹਰ।
ਮੈਂ ਇੱਥੇ ਕੀ ਪਿਆ ਫਿਰ।
ਚਲੋ ਜੀ, ਮਿਲਦੇ ਆਂ ਤੁਹਾਨੂੰ ਆਪਾਂ ਹੁਣ ਟੋਸ ਤੋਂ ਬਾਅਦ। ਕਹਿੰਦੇ ਆਪਣੀ ਟੀਮ ਹੋ ਗਈ ਹੋਈ ਹੈ ਪੂਰੀ ਤੇ ਦੂਸਰੇ ਬੰਦੇ ਲਾ ਰਹੇ ਅਜੇ ਮੈਟ। ਆਹ ਦੇਖੋ।
ਥੱਲੇ ਕਰ ਲਓ ਇਹਨੂੰ, ਇਹਨੂੰ ਸ਼ਤਰ ਮੁਰਗੀ ਲੱਗੀ ਜਾਂਦੇ ਹੋ। ਟੌਸ ਕਰ ਲਓ।
ਮੈਂ ਵੀਰੇ ਸੋਚਦਾ ਪਿਆ ਸੀ ਮੈਂ ਤੁਹਾਡੇ ਨਾਲ ਮੈਚ ਪਾਣਾ, ਮੈਂ ਉਹ ਵੀਰੇ ਨੂੰ ਫੋਨ ਵੀ ਕਰ ਦਿੰਦਾ ਸੀ, ਪਰ ਤੁਸੀਂ ਪਾ ਹੀ ਲਿਆ।
ਆਪਾਂ ਪਹਿਲੇ ਹੀ ਪਾ ਲਿਆ। ਉਹ ਜਸਪਾਲ ਭਾਜੀ ਆਪਣੇ ਨਾਲ ਹੀ ਰਹਿੰਦੇ ਮਹੱਲੇ 'ਚ।
ਚਲੋ ਵਧੀਆ ਯਾਰ।
ਉਹ ਟੌਸ ਕਰ ਲਓ, ਕਹਿ ਦਿਓ ਉਹਨਾਂ ਨੂੰ। ਹੋਰ ਫਿਰ ਅੱਜ ਅੱਤ ਕਰਾਉਣੀ ਆ ਆਪਾਂ ਅੱਤ।
ਦੇਖ, ਕੋਸ਼ਿਸ਼ ਤਾਂ ਬੰਦੇ ਦੀ ਹਰ ਵੇਲੇ ਇਹੀ ਹੁੰਦੀ ਆ ਵੀ ਅੱਤ, ਪਰ ਅੱਤ ਤੇ ਅੰਤ ਚ ਨਾ ਅੱਧਕ ਦੀ ਟਿੱਪੀ ਦਾ ਫਰਕ ਆ।
ਡਿਮਾਂਡ ਆ ਪੂਰੀ ਤੁਹਾਡੀ ਅੱਜ।
ਉਹ ਅੱਤ ਤੋਂ ਕਦੋਂ ਅੰਤ ਆਉਂਦਾ ਵਾ ਪਤਾ ਨਹੀਂ ਲੱਗਦਾ।
ਅੱਛਾ। ਉਹ ਇੱਕ ਮਿੰਟ।
ਕਿਸ਼ਤਾਂ ਤੇ ਲਏ ਆ 133 ਰੁਪਏ ਮਹੀਨਾ।
ਟੌਸ ਕਰ ਗਿਆ ਤੂੰ, ਚਲ।
ਉਹ ਕੋਈ ਨਹੀਂ, ਤੁਸੀਂ ਗੋਲੀ ਖਾ ਲਈ ਡੁੱਲੋ ਦੀ, ਬਸ ਠੀਕ ਆ।
ਹਾਂ, ਖਾ ਲਈ। ਹੁਣ ਠੀਕ ਹੈ। ਅਸਲੀ ਲਾਹਨਤ ਤਾਂ ਜਿਹਨੂੰ ਬਣੀ ਉਹਨੂੰ ਦੱਸ ਜਿਹੜਾ ਕਰਨ ਆਇਆ।
ਆ ਖੜਾ, ਆ ਖੜਾ ਲਾਂਤੀ ਆ।
ਫੱਟਾ
ਉਖੜਦਾ ਜਾਣਾ ਕੋਈ ਫਾਇਦਾ ਨਹੀਂ।
ਤੁਹਾਡੇ ਵੀ ਸ਼ੌਂਕ ਬਚਪਨ ਵਾਲੇ ਜਾਂਦੇ ਨਹੀਂ ਹੈਗੇ ਕਹਿੰਦੇ।
ਲੈ ਫੇ ਭਰਾਵਾ, ਬੂੰਬਰ ਦੇ ਵਿੱਚ ਪਤਾ ਕਿੰਨੇ ਲਾਈ ਆ ਅਸੀਂ ਆ।
ਹੂੰ ਹੂੰ ਨਹੀਂ ਨਹੀਂ, ਆ ਨਹੀਂ ਨਿਕਲਦਾ ਹੈਗਾ, ਆ
ਬੂੰਬਰ ਵਾਲਾ ਤਾਂ ਨਹੀਂ ਗਏ ਸੀ।
ਉਹ ਇੱਥੇ
ਮੈਂ ਰੁਪਈਆ ਪੂਰਾ 150 ਲਾਇਆ।
ਉਹ ਚੋਂ ਆ ਨਹੀਂ ਨਿਕਲਦਾ ਹੈਗਾ। ਲੋ ਜੀ, ਕਹਿੰਦੇ ਟੌਸ ਜਿੱਤ ਗਏ ਆ, ਆਪਾਂ ਕਰ ਰਹੇ ਆ ਪਹਿਲਾਂ ਬੈਟਿੰਗ ਤੇ ਮਿਲਦੇ ਆ ਤੁਹਾਨੂੰ ਜੀ ਇੱਕ ਨਵੀਂ ਇਨਿੰਗ ਤੋਂ ਬਾਅਦ। ਬੈਟਿੰਗ ਦਾ ਤਾਂ ਵਲੌਗ ਆ ਜਾਊਗਾ ਤੇ ਬੋਲਿੰਗ ਦਾ ਤਾਂ ਅੱਜ ਘੱਟ ਹੀ ਵਲੌਗ ਆਊਗਾ ਕਿਉਂਕਿ ਫੀਲਡਰ ਸਾਡੇ ਕੋਲ ਪੂਰੇ ਪੂਰੇ ਹੀ ਨੇ ਤੇ ਵਲੌਗ ਬਣਾਉਣ ਦਾ ਕੋਈ ਹੈ ਨਹੀਂਗਾ। ਬਾਕੀ ਦੇਖ ਲਾਂਗੇ ਜੇ ਮੇਰੇ ਤੋਂ ਬਣਦਾ ਹੋਇਆ ਖੜੇ ਖੜੇ ਬਣਾ ਲਾਂਗੇ ਇੱਕ ਪਾਸੇ, ਕਿਉਂਕਿ ਫੀਲਡਿੰਗ ਵੀ ਜ਼ਰੂਰੀ ਆ ਤੇ ਉਸ ਕਰਕੇ ਫਿਰ ਬੋਲਿੰਗ ਦਾ ਜ਼ਿਆਦਾ ਹੈ ਨਹੀਂਗਾ। ਲੋ ਜੀ, ਕਹਿੰਦੇ 6 ਓਵਰ ਸੀਗੇ 32 ਰਨ ਤੇ ਸੱਤਵਾਂ ਓਵਰ ਹੋ ਗਿਆ ਸਟਾਰਟ, ਆਊਟ ਹੋ ਗਏ ਨੇ 2। ਹੁਣ ਲੱਗ ਗਿਆ ਸਪਿਨਰ, ਦੋ ਬੱਲਾਂ ਹੋ ਗਈਆਂ ਹੋਈਆਂ ਤੇ ਲੈਫਟੀ ਰਾਈਟੀ ਦਾ ਕੰਬੀਨੇਸ਼ਨ ਇੱਥੇ ਬਹੁਤ ਤਕੜਾ ਹੋਇਆ ਪਿਆ ਸਾਡੇ ਵੱਲ, ਬੰਦੇ ਖੜੇ ਹੋਏ ਆ ਇੱਥੇ। ਬਾਕੀ ਦੇਖਦੇ ਆ। ਲੋ ਜੀ, ਵਾਈਡ, ਕੀ ਬਣਦਾ। ਸਕੋਰ ਤਾਂ ਵੈਸੇ ਘੱਟ ਹੀ ਆ। ਬਾਕੀ ਇੱਧਰ ਦਾ ਮਾਹੌਲ ਚੱਲ ਦੇਖੋ, ਅੱਜ ਬੱਦਲ ਵੀ ਹੈਗਾ ਵਾ ਤਾਂ। ਲੋ ਜੀ, ਕਹਿੰਦੇ ਉਹ ਮਾਰਿਆ ਛੱਕਾ ਮੁੰਡੇ ਨੇ। ਬਹੁਤ ਸੋਹਣਾ lovi, ਬਹੁਤ ਸੋਹਣਾ, ਇਦਾਂ ਹੀ ਬਸ। ਲੋ ਜੀ, ਕਹਿੰਦੇ 7 ਓਵਰ ਹੋ ਗਏ 47। ਦੇਖਦੇ ਹਾਂ ਬਾਕੀ ਇੱਥੇ ਹੁਣ ਆ ਗਿਆ ਇੱਥੇ ਲੈਫਟੀ ਬਾਈ ਸਾਡਾ shubam, ਉਧਰ lovi ਤੇ ਉਹ ਚੈੱਕ ਕਰੋ ਅੰਪਾਇਰ ਵਿਸ਼ੂ ਤੇ ਕੈਮਰਾਮੈਨ ਸਾਡਾ ਹਰਸ਼। ਉਹ ਜੀ ਪਹਿਲੀ ਬਾਲ ਆ ਗਈ ਹੋਈ ਆ। ਓਏ ਹੋਏ ਹੋਏ ਹੋਏ, ਅੱਛਾ ਵਾਈਡ ਦਿੱਤੀ ਗਈ ਹੈ। ਲੋ ਜੀ, ਵਾਈਡ ਨਾਲ ਇੱਕ ਰਨ ਆਂਦਾ ਹੋਇਆ।
ਲੋ ਜੀ, ਓਵਰ ਥਰੋ ਦਾ ਕਹਿੰਦੇ ਸਕੋਰ ਆ ਗਿਆ ਹੋਇਆ ਆ। ਮਿਸ ਫੀਲਡਿੰਗ ਦੇ ਬਹੁਤ ਸਕੋਰ ਆਉਂਦੇ ਹੁੰਦੇ ਆ। ਚਲੋ ਕੋਈ ਨਹੀਂ, ਸਾਨੂੰ ਹੀ ਆ ਰਿਹਾ ਸਕੋਰ ਇਹ ਤਾਂ। ਕਹਿੰਦੇ ਜੀ 10ਵਾਂ ਓਵਰ ਸ਼ੁਰੂ ਹੋ ਗਿਆ ਤੇ ਰਨ ਹੋ ਗਿਆ ਜੀ 90। ਆਹ ਬਾਈ ਨੇ ਮਾਰਿਆ ਛੱਕੇ ਸਾਡੇ shubam ਨੇ। ਇਹਨੇ ਵੀ 26 ਬੋਲਾਂ 40 ਤੇ ਖੜਾ, ਸੋਰੀ 26 ਬੋਲਾਂ 44 ਤੇ ਖੜਾ ਹੈ ਜੇ। 6 ਰਨ ਰਹਿੰਦੇ ਆ, ਬਸ ਆਰਾਮ ਨਾਲ ਖੇਡੇ, ਫਿਰ 50 ਹੋ ਜਾਣੀ ਆ। ਇਹ ਜ਼ਿਆਦਾ ਕਰੂਗਾ ਥੋੜਾ ਜਿਹਾ, ਚਲੋ ਤਾਂ ਵੀ। ਆ ਗਈ ਜੀ ਬੋਲ, ਸ਼ਾਟ ਆ ਯਾਰ, ਬਹੁਤ ਸੋਹਣਾ ਸ਼ਾਟ ਆ ਬੋਏ। ਲੋ ਜੀ, ਕਹਿੰਦੇ ਸਾਡੇ shubam ਦੀ ਹੋ ਗਈ 50। ਲੋ ਜੀ, ਬਹੁਤ ਵਧੀਆ shubam ਯਾਰ, ਬਸ ਆਰਾਮ ਨਾਲ ਖੇਡੋ, ਠੀਕ ਹੈ, ਟਿਕ ਕੇ। ਹਾਂ, ਲੰਬਾ ਖੇਡੋ ਬਸ। ਆ ਜੀ ਬੋਲ ਸਾਡੀ ਪਿੰਕ ਲੈਦਰ। ਚਲੋ ਯਾਰ, ਬਹੁਤ ਸੋਹਣਾ ਖੇਡੇ,
10 ਓਵਰ ਹੋ ਗਏ ਆ, 10 ਓਵਰ ਕਰਨੇ ਆ।
ਲੰਬਾ ਖੇਡੋ ਯਾਰ, ਠੀਕ ਆ ਮੁੰਡਿਆ। ਬਹੁਤ ਸੋਹਣਾ ਖੇਡਿਆ ਯਾਰ। ਚਲੋ ਕੋਈ ਨਹੀਂ, ਹੁਣ ਬਾਕੀ ਵੀ ਆਂਦੇ ਆ ਤਾਂ ਵਧੀਆ ਹੀ ਖੇਡਣਗੇ ਸਾਰੇ। ਹੁਣ ਦੂਸਰੀ ਟੀਮ ਵਾਲੇ ਵੀ ਸ਼ਾਬਾਸ਼ ਦਿੰਦੇ ਆ ਜੀ ਆ ਬੰਦੇ ਨੂੰ, ਸਾਡੇ shubam ਨੂੰ, ਬਹੁਤ ਵਧੀਆ ਖੇਡਿਆ। 50 ਆ ਗਈ ਅੱਜ ਦੇ ਬੈਟ ਤੇ, ਤੇ ਸਕੋਰ ਹੋ ਗਿਆ ਹੋਇਆ ਜੀ 10 ਓਵਰ 98 ਤੇ 3 ਆਊਟ। ਸਾਡਾ ਹੈਗਾ ਜੀ ਟਾਰਗੇਟ ਬਸ 170 80 200 ਤੱਕ ਪਹੁੰਚ ਜਾਈਏ ਤੇ ਫਿਰ ਆਪਾਂ ਰੋਕ ਲਾਂਗੇ ਸਕੋਰ। ਲੋ ਜੀ, ਕਹਿੰਦੇ ਦੂਸਰਾ ਬੈਟਸਮੈਨ ਆ ਗਿਆ ਹੋਇਆ ਸਾਡਾ ਮੈਂਡੀ ਭਾਜੀ। ਲੋ ਜੀ, ਕੋਈ ਨਹੀਂ, ਕੋਈ ਨਹੀਂ ਮੁੰਡਿਆ। ਆਹ ਦੇਖੋ ਜੀ, 14 ਸਾਲ ਦਾ ਮੁੰਡਾ ਬੋਲਿੰਗ ਕਰਾ ਰਿਹਾ, ਕਿੰਨਾ ਵਧੀਆ ਲੱਗ ਰਿਹਾ ਦੇਖੋ। ਕਿਆ ਬਾਲ ਹੈ ਯਾਰ ਮੁੰਡਿਆ, ਬਹੁਤ ਸੋਹਣਾ ਯਾਰ। ਦੇਖੋ, ਆਹ ਦੇਖੋ, ਸ਼ਾਟ ਆ ਯਾਰ ਮੁੰਡਿਆ।
ਰੋਕੀ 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 ਰੋਕੀ।
ਉਹ ਰਮਨ ਬਾਈ ਉੱਤੇ ਖੱਪ ਪਾਉਂਦਾ ਹੋਇਆ। ਬਹੁਤ ਸੋਹਣਾ ਯਾਰ ਬੋਲਿੰਗ ਆ ਯਾਰ ਮੁੰਡਿਆ। 15 ਓਵਰ 153 ਸਕੋਰ, ਬਹੁਤ ਵਧੀਆ ਯਾਰ। ਏਦਾਂ ਹੀ ਬਸ ਲੰਬਾ ਖੇਡਿਓ ਬਸ, ਠੀਕ ਆ, ਆਪੇ ਸਕੋਰ ਆਈ ਜਾਣੇ ਆ, ਟੈਨਸ਼ਨ ਨਾ ਲਿਓ। 15 ਓਵਰ 153 ਸਕੋਰ, 15 ਓਵਰ 153।
153। ਅੰਦਰ ਕਰ ਲੈ ਸਾਰੇ, ਅੰਦਰ ਕਰ ਲੈ ਆਫ ਤੇ।
ਆਹ ਦੇਖੋ ਜੀ ਇੱਧਰ ਦਾ ਨਜ਼ਾਰਾ।
ਕਾਰ ਤੇ ਉਹਦੀ ਫੀਲਡ ਚੇਂਜ ਕਰ, ਉਹਨੂੰ ਪੁਆਇੰਟ ਤੇ ਲੈ, ਉਹਨੂੰ ਉੱਧਰ ਲੈ।
ਹਾਂ, ਉਹ ਬੈਠੇ ਜੀ ਸਾਡੇ ਬੰਦੇ, ਉਹ ਦੇਖੋ, ਆਹ ਬੈਠੇ ਦੇਖੋ। ਇਹਦੇ ਵਿੱਚ ਇੱਕ ਬੰਦਾ ਆਊਟ ਹੋ ਗਿਆ ਹੋਇਆ, ਨਹੀਂ ਦੋ ਬੰਦੇ ਆਊਟ ਹੋ ਗਏ ਹੋਏ ਆ, ਇੱਕ ਨੇ ਪੈਡ ਪਾਏ ਹੋਏ ਆ। ਲੋ ਜੀ, 16ਵੇਂ ਓਵਰ ਦੀ ਪਹਿਲੀ ਬਾਲ ਤੇ ਸਟ੍ਰਾਈਕ ਤੇ ਖੜੇ ਆ ਸਾਡੇ ਮੈਂਡੀ ਭਾਜੀ। ਦੇਖਦੇ ਆ ਕੀ ਬਣਦਾ ਦੋਨਾਂ 'ਚ। ਇਹ ਓਏ ਹੋਏ ਹੋਏ ਹੋਏ, ਫੁੱਲ ਟਾਸ। ਚਲੋ ਕੋਈ ਨਹੀਂ, ਬਸ ਇੱਦਾਂ ਹੀ ਖੇਡਦੇ ਰਹਿਣ, ਲੰਬਾ ਖੇਡਣ ਬਸ। ਸਕੋਰ ਹੋ ਗਿਆ ਜੀ 166 ਤੇ ਬੋਲ ਰਹਿ ਗਈ ਹੈ ਜੀ ਇੱਕ, ਤੇ ਸਾਡੇ lovi ਦਾ ਵੀ ਇੱਕ ਰਨ ਰਹਿ ਗਿਆ ਜੀ 50 ਨੂੰ। ਦੇਖਦੇ ਹਾਂ ਕਰਦਾ ਕਿ ਨਹੀਂ ਕਰਦਾ ਪੂਰਾ। ਆ ਗਈ ਜੀ ਲਾਸਟ ਬਾਲ। ਓ ਬਾਈ ਸਾਹਿਬ, ਚੌਕੇ ਨਾਲ 50 50 ਹੈ lovi ਯਾਰ, ਬੈਟਿੰਗ ਹੈ ਯਾਰ ਮੁੰਡਿਆ, ਚੌਕੇ ਨਾਲ 50 ਕੀਤੀ ਹੈ ਮੁੰਡੇ ਨੇ। ਬਹੁਤ ਸੋਹਣਾ ਯਾਰ lovi ਯਾਰ, ਇਦਾਂ ਹੀ। 170। ਕੈਪਟਨ ਨੇ ਆਪਣੀ ਕੈਪਟਨਸੀ ਨਿਭਾਤੀ ਹੋਈ ਆ, ਬਹੁਤ ਵਧੀਆ ਯਾਰ,
ਕੈਪਟਨ ਲਈ ਤਾੜੀਆਂ।
ਬਹੁਤ ਸੋਹਣਾ ਯਾਰ। ਹੈਂ,
ਬੋਲਰ ਕਿਹੜਾ?
lovi ਨੇ ਮੈਨੂੰ ਇੱਕ ਗੱਲ ਕਹੀ ਸੀਗੀ, ਕਹਿੰਦਾ ਜੇ ਮੈਂ ਖੜਾ ਰਿਹਾ ਤਾਂ 200 ਤਾਂ ਪੱਕੀ ਆ। 16 ਓਵਰ 170 ਹੋ ਗਏ ਹੋਏ ਆ। ਪਹਿਲੇ ਸਾਡੇ ਪਾਵਰ ਪਲੇ 'ਚ 2 ਆਊਟ ਹੋ ਗਏ ਸੀਗੇ 6 ਓਵਰਾਂ 'ਚ ਤੇ 32 ਰਨ ਸੀਗੇ, ਤੇ ਹੁਣ 16 ਓਵਰ 170 ਸਕੋਰ ਆ। ਤੇ lovi ਆਪਣੀ ਜ਼ੁਬਾਨ ਤੇ ਰਿਹਾ ਤੇ 200 ਤੱਕ ਲੈ ਕੇ ਜਾਣਾ ਚਾਹੁੰਦਾ ਵਾ ਕਹਿੰਦਾ ਜੀ। ਬਾਕੀ ਦੇਖਦੇ ਹਾਂ ਜੀ। ਸਾਡਾ ਇੱਕ ਹੋਰ ਬੰਦਾ ਜਾਂਦਾ ਹੋਇਆ 174 ਤੇ 4। ਕੀ ਹੋਇਆ? ਚਲੋ ਬਹੁਤ ਵਧੀਆ ਖੇਡੇ ਵੈਸੇ। ਸਾਡਾ ਕੈਪਟਨ 50 ਮਾਰ ਕੇ ਥੱਕਦਾ ਹੋਇਆ ਦੇਖੋ ਆ ਬਹਿ ਗਿਆ ਆਰਾਮ ਨਾਲ। ਲੋ ਜੀ, ਕਹਿੰਦੇ 20 ਓਵਰ ਹੋ ਗਏ 199 ਤੇ ਦੂਜੀ ਟੀਮ ਨੇ ਮਾਰਨੇ ਆ ਜੀ 200।
ਜਿੱਤਾਂਗੇ ਮੈਚ।
ਜੇ ਤੂੰ ਦੋ ਬੱਲਾਂ ਤੇ ਇੱਕ ਰਨ ਵੀ ਮਾਰ ਦਿੰਦਾ ਨਾ ਤੂੰ
ਦੇਖਦੇ ਆ ਆਪਾਂ ਤੂੰ ਕਹਾਂ 200
ਇਹ 200 ਹੋ ਜਾਣਾ ਸੀ।
200 ਪੂਰਾ ਹੋ ਜਾਣਾ ਸੀਗਾ।
ਉਹ ਚਲੋ ਉਹ ਯਾਰ, ਉਹ ਵੀਰਾ ਯਾਰ ਜਿਹਨੂੰ ਬੋਲ ਕਰਾ ਰਿਹਾ ਸੀ ਨਾ, ਜਿਹੜਾ ਬਾੜੀ ਕੁੱਟ ਖਾ ਰਿਹਾ ਸੀ, ਮੈਂ ਮਾਨ ਰੱਖ ਲਿਆ ਉਹਦਾ।
ਐਸ ਬੰਦੇ ਕਾਰਨ 200 ਨਹੀਂ ਹੋਇਆ ਟੀਮ ਦਾ। ਨਹੀਂ, ਮਾਣ ਇਹਨੇ ਦੂਜਿਆਂ ਦਾ ਰੱਖਦਾ, ਟੀਮ ਦਾ ਨਹੀਂ ਰੱਖਦਾ ਹੈਗਾ।
ਮੈਂ ਕਿਹਾ ਨਹੀਂ ਯਾਰ, ਉਹ ਨਹੀਂ ਦੂਜਿਆਂ ਦਾ ਟੀਮ ਤਾਂ ਚੱਲ ਆਪਣੀ ਆ, ਦੂਜਿਆਂ ਦਾ ਵੀ ਸੋਚਣਾ ਪੈਂਦਾ ਵਾ।
ਕੱਟ ਦੀ ਯਾਰ ਬਲੌਗ ਦੀ ਬਲੌਗ।
ਨਹੀਂ ਨਹੀਂ, ਕੱਟਣਾ ਕੁੱਟਣਾ। ਆ ਜੀ ਆਪਣੀ ਟੀਮ ਦੇਖੋ। ਹਾਂਜੀ, ਫਿਰ ਗਰਮੀ ਕਿੰਨੀ ਕੁ ਅੱਜ?
ਓਏ ਆ ਬਾਲ,
ਆ ਬੰਦਾ ਲੈ ਗਿਆ ਟੁੱਟੀ ਹੋਈ ਉਂਗਲ 'ਚ 2 ਵਿਕਟਾਂ
ਓਏ ਆ ਬਾਲ ਤਾਂ ਲੈ ਜਾਓ।
ਹੈ।
ਉੱਥੋਂ ਮੈਚ ਆ ਕਿੱਟ
ਫੋਨ ਨਹੀਂ ਜਿਹੜਾ ਚਾਰਜ ਕਰਕੇ ਆਇਆ ਨਾ ਅੱਜ।
ਚਲੋ ਕੋਈ ਨਹੀਂ। ਆਪਣੀ ਉਹ ਪਿੰਕ ਲੈਦਰ ਕਿੱਥੇ ਜਿਹੜੀ ਲਿੱਤੀ ਉਹਨਾਂ ਤੋਂ?
ਦੂਜੀ ਲੈ ਲਈ।
ਦੂਜੀ ਬੋਲ ਪਤਾ ਨਹੀਂ, ਉਹਨਾਂ ਤੋਂ ਫੜ ਲੈਂਦੇ ਆ।
ਮੇਰੀ ਗੱਲ ਸੁਣ ਸਿੱਧੂ,
ਤੁਹਾਡੇ ਬੈਚ ਚ ਆਏ ਬੋਲ।
ਪਹਿਲਾਂ ਹਿਸਾਬ ਕਰ।
ਇੱਕ ਮਿੰਟ, ਕਰਦੇ ਆ।
ਓ ਯਾਰ ਮੈਂ ਜਾਣਾ, ਮੈਨੂੰ ਪਤਾ।
ਲੋ ਜੀ, ਆਪਣੀ ਟੀਮ ਜਿੱਤ ਗਈ ਆ ਜੀ। ਅਸੀਂ ਮਾਰੇ 699 ਤੇ ਅਸੀਂ ਰੋਕ ਲਿਆ ਜੀ 172 ਤੇ। ਉਹਨਾਂ ਨੇ ਮਾਰਿਆ ਜੀ 20 ਓਵਰ 172 ਰਨ ਤੇ 8 ਆਊਟ। ਅਸੀਂ 3 ਘੰਟਿਆਂ ਬਾਅਦ ਜਿੱਤੇ ਆ। ਤੇ ਹਾਂਜੀ, ਫਿਰ ਅੱਜ ਜਿੱਤ ਗਏ, ਕੀ ਕਹਿਣਾ ਚਾਹੋਗੇ ਤੁਸੀਂ?
ਚੱਲ। ਚੱਲ।
ਹੈਲੋ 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 ਹੈਲੋ, ਕੀ ਕਹਿਣਾ ਚਾਹੋਗੇ? ਜਿੱਤੇ ਅੱਜ ਆਪਾਂ 3 ਘੰਟਿਆਂ ਬਾਅਦ।
ਨਹੀਂ, ਆਪਣਾ ਰੈਗੂਲਰ ਖੇਡੋਗੇ ਤੇ ਵਧੀਆ ਖੇਡੋਗੇ, ਜਿੱਤੋਗੇ ਹੀ।
ਹਾਂ, ਅੱਜ ਆਪਣੀ ਬੈਟਿੰਗ ਵੀ ਵਧੀਆ ਸੀ, ਬੋਲਿੰਗ ਵੀ ਵਧੀਆ ਸੀ, ਫੀਲਡਿੰਗ ਵੀ ਵਧੀਆ ਸੀ ਆਪਣੀ।
ਮੇਨ ਗੱਲ ਇਹੀ ਆ। ਹਾਂ, ਬਿਲਕੁਲ ਬਿਲਕੁਲ। shubam ਨੇ ਬਹੁਤ ਸੋਹਣਾ ਖੇਡਿਆ, 50 ਮਾਰੀ ਪਲੱਸ ਦੋ ਵਿਕਟਾਂ, ਨਾਲੇ ਆਪਣਾ ਪਾਵਰ ਪਲੇ ਦਾ ਸਪੈਲ ਬਹੁਤ ਸੋਹਣਾ ਸੀਗਾ।
shubam ਅੱਤ ਕਰਾ ਗਿਆ ਅੱਤ। ਪਹਿਲੇ ਓਵਰ 'ਚ ਦੋ ਵਿਕਟਾਂ, ਉਹ ਵੀ ਬੋਲਡ।
ਬਹੁਤ ਵਧੀਆ ਵਧੀਆ।
ਚਲੋ ਜੀ, ਮਿਲਦੇ ਆ ਤੁਹਾਨੂੰ ਆਪਾਂ ਇੱਕ।
ਕੋਈ ਨਹੀਂ, ਮਾੜੇ ਮੋਟੇ ਪੈਂਦੇ ਰਹਿੰਦੇ ਆ ਯਾਰ, ਐਡੀ ਕਿਹੜੀ ਗੱਲ ਆ।
ਇਹ ਤਾਂ ਹੁੰਦਾ ਹੀ ਰਹਿੰਦਾ, ਕੋਈ ਨਹੀਂ, ਇਹਨਾਂ ਦਾ ਪੈਂਦੀ ਰਹਿੰਦੇ, ਐਨੀ ਟੈਨਸ਼ਨ ਨਹੀਂ ਲਈਦੀ ਹੁੰਦੀ।
ਹਾਂ, ਫਿਰ ਕੀ ਹੋ ਗਿਆ? ਇਹ ਕੀ, ਆਪਾਂ ਨਾਮ ਨਹੀਂ ਲੈਣਾ।
ਹਾਂ, ਨਾਮ ਨਹੀਂ ਲੈਣਾ ਬਸ ਬੰਦੇ ਦਾ, ਉੱਧਰ ਹੀ ਖੜਾ ਉਹ।
ਹਾਂ ਹਾਂ,
ਚਲੋ ਮਿਲਦੇ ਹਾਂ ਤੁਹਾਨੂੰ ਆਪਾਂ ਇੱਕ ਨਵੇਂ ਵਲੌਗ 'ਚ। ਤੇ ਹਾਂ, ਤੇ
ਸਾਹਮਣੇ ਸ਼ੀਸ਼ੇ 'ਚ ਖੜਾ ਵਾ ਇੱਧਰ ਨੂੰ, ਜਿਹਦੇ ਹੱਥ ਕੈਮਰਾ।
ਮਿਲਦੇ ਆ ਤੁਹਾਨੂੰ ਇੱਕ ਨਵੇਂ ਵਲੌਗ 'ਚ। ਤੇ ਜਿਨ੍ਹਾਂ ਨੂੰ ਜੀ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ ਐਂਡ ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਓਕੇ। ਹਾਂ, ਬਿਲਕੁਲ, ਕਰ ਦੋ ਕਰ ਦੋ ਜਲਦੀ।
ਠੀਕ ਹੈ ਜੀ।